ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਬਣਾਉਣ ਲੱਗੇ ਹਾਂ ਦੇਸੀ ਤਰੀਕੇ ਦੇ ਨਾਲ ਝਾੜ ਕਰੇਲੇ। ਝਾੜ ਕਰੇਲੇ ਅਸੀਂ ਤੋੜ ਕੇ ਨਾ ਵੱਲ ਤੋਂ ਬਰੀਕ ਬਰੀਕ ਕਰਕੇ ਚੀਰ ਲਏ ਤੇ ਵਿੱਚੇ ਗੰਢੇ ਚੀਰ ਲਏ ਆਪਾਂ। ਤੇ ਇਧਰਲੇ ਪਾਸੇ ਅੱਜ ਬਣਾਵਾਂਗੇ ਆਪਾਂ ਤਵੇ ਦੇ ਉੱਪਰ, ਕਿਉਂਕਿ ਕੜਾਈ ਦੇ ਵਿੱਚ ਵੀ ਬਣਾ ਲੈਂਦੇ ਆ ਤੇ ਤਵੇ ਦੇ ਵੀ ਬਣਾ ਲੈਂਦੇ ਆ। ਦੇਖੋ, ਤੇ ਤੇਲ ਹੋ ਗਿਆ ਪੂਰਾ ਗਰਮ। ਉੱਪਰ ਆਪਾਂ ਇਸ ਤਰ੍ਹਾਂ ਤੇਲ ਗਰਮ ਕਰਕੇ ਸਰ੍ਹੋਂ ਦੇ ਤੇਲ ਦੇ ਵਿੱਚ ਬਹੁਤ ਸਵਾਦ ਬਣਦੇ ਆ। ਸਾਰੇ ਚੰਗੀ ਤਰ੍ਹਾਂ ਧੋ ਕੇ ਨਾ ਪਾਣੀ ਨਾਲ ਤੇ ਇਹਨਾਂ ਨੂੰ ਆਪਾਂ ਤਵੇ ਦੇ ਉੱਪਰ ਤੇਲ ਪਾ ਕੇ ਗਰਮ ਕਰਕੇ ਵਿੱਚ ਪਾ ਦੇਣੇ ਸਾਰੇ। ਤੇ ਫਿਰ ਕੜਛੀ ਦੀ ਮਦਦ ਨਾਲ ਜਾਂ ਚਮਚੇ ਦੀ ਮਦਦ ਨਾਲ ਆਪਾਂ ਇਹਨੂੰ ਹਿਲਾਈ ਜਾਣਾ ਹੌਲੀ ਹੌਲੀ। ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਕੇ ਤਲ ਲੈਣਾ ਪੂਰਾ। ਝਾੜ ਕਰੇਲੇ ਵੈਸੇ ਜਿਹੜੇ ਨੇ ਇਹ ਬਹੁਤ ਚੰਗੇ ਨੇ, ਸ਼ੂਗਰ ਵਾਲਾ ਮਰੀਜ਼ ਖਾਵੇ ਨਾ ਤੇ ਬਹੁਤ ਹੀ ਚੰਗੇ ਹੁੰਦੇ ਨੇ ਸ਼ੂਗਰ ਵਾਲੇ ਵਾਸਤੇ ਤਾਂ ਵਰਦਾਨ ਹੀ ਕਹਿੰਦੇ ਆ ਕਰੇਲਿਆਂ ਨੂੰ ਤਾਂ, ਝਾੜ ਕਰੇਲਿਆਂ ਨੂੰ। ਤੇ ਇਹ ਦੇਖੋ, ਇਹਦੇ ਵਿੱਚ ਆਪਾਂ ਜੀ ਹਰੀ ਮਿਰਚ ਤੇ ਬਰੀਕ ਬਰੀਕ ਆਪਾਂ ਇਹਦੇ ਵਿੱਚ ਪਾ ਦਿੱਤਾ ਅਦਰਕ ਚੀਰ ਕੇ। ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਲੂਣ ਮਿਰਚ ਮਸਾਲਾ ਆਪਾਂ ਬਾਅਦ ਚ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਭੁੰਨ ਕੇ, ਟਾਈਮ ਲੱਗੇਗਾ ਥੋੜ੍ਹਾ ਜਿਹਾ। ਤੇ ਇਹਨੂੰ ਭੁੰਨਣ ਵਾਸਤੇ ਨਾ ਜ਼ਿਆਦਾ ਗੈਸ ਜਿਹੜਾ ਤੇਜ਼ ਨਹੀਂ ਕਰਨਾ, ਤੇ ਬਿਲਕੁਲ ਘੱਟ ਗੈਸ ਕਰਕੇ ਇਹਨੂੰ ਹੌਲੀ ਹੌਲੀ ਆਰਾਮ ਨਾਲ ਭੁੰਨੀ ਜਾਣਾ। ਲਓ ਜੀ, ਹੁਣ ਕਰੇਲੇ ਤੇ ਗੰਢੇ ਜਿਹੜੇ ਇਹ ਭੁੱਜ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ ਮਸਾਲਾ। ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨਣਾ ਹੈ ਸਲੋ ਗੈਸ ਤੇ। ਸਵਾਦ ਅਨੁਸਾਰ ਆਪਾਂ ਇਹਦੇ 'ਚ ਪਹਿਲਾਂ ਪਾਵਾਂਗੇ ਹਲਦੀ ਤੇ ਫਿਰ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ। ਅਸੀਂ ਜ਼ਿਆਦਾ ਮਿਰਚ ਖਾਂਦੇ ਥੋੜ੍ਹੀ ਜਿਹੀ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਸਕਦੇ ਆ। ਇਹਨੂੰ ਆਪਾਂ ਹਿਲਾਉਣਾ ਹੁਣ ਚੰਗੀ ਤਰ੍ਹਾਂ, ਮਸਾਲਿਆਂ ਨੂੰ ਮਿਕਸ ਕਰ ਲੈਣਾ ਵਿੱਚ, ਮਸਾਲਾ ਵੀ ਪਾ ਦੇਣਾ ਆਪਾਂ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ। ਦੇਸੀ ਤਰੀਕੇ ਦੇ ਨਾਲ ਝਾੜ ਕਰੇਲੇ, ਜਿਹੜੇ ਝਾੜਾਂ ਤੇ ਨਹੀਂ ਲੱਗਦੇ ਹੁੰਦੇ ਕਰੇਲੇ, ਸਵਾਦ ਬਹੁਤ ਬਣਦੇ ਇਦਾਂ। ਬਰੀਕ ਬਰੀਕ ਚੀਰ ਕੇ ਵਿੱਚ ਗੰਢੇ ਚੀਰਦੇ ਸੀ। ਲਓ ਜੀ, ਹੁਣ ਆਪਣੇ ਕਰੇਲੇ ਬਣ ਕੇ ਹੋ ਗਏ ਰੈਡੀ। ਵੈਸੇ ਤੁਸੀਂ ਕਹੋਗੇ ਤਵੇ ਤੇ ਕਿਉਂ ਬਣਾਈ ਜਾਂਦੇ ਆ, ਬਣਾਉਣ ਨੂੰ ਤਾਂ ਅਸੀਂ ਫਰਾਈ ਪੈਨ 'ਚ ਵੀ ਬਣਾ ਸਕਦੇ ਸੀ, ਪਰ ਦੇਸੀ ਤਰੀਕੇ ਦੇ ਨਾਲ ਜਿਹੜਾ ਬਣਾਉਣ ਦਾ ਸਵਾਦ ਹੈ ਵੱਖਰਾ ਹੀ ਆ। ਤਵੇ ਦੇ ਉੱਪਰ ਮੱਠੀ ਮੱਠੀ ਅੱਗ ਤੇ ਨਾ ਬਹੁਤ ਸੋਹਣਾ ਬਣਦੇ ਆ, ਵਧੀਆ ਬਣਦੇ ਆ ਸਵਾਦ ਪੂਰੇ। ਤੇ ਹੁਣ ਆਪਣੇ ਜੇ ਕਰੇਲੇ ਤੇਲ ਛੱਡਣ ਲੱਗ ਗਏ ਆ ਤੇ ਤਿਆਰ ਹੋ ਗਏ ਤਕਰੀਬਨ। ਲਓ ਜੀ ਦੋਸਤੋ, ਆਪਣੀ ਸਾਰੀ ਰੈਸਪੀ ਜਿਹੜੀ ਤਿਆਰ ਹੋ ਗਈ ਹੈ। ਕਰੇਲਿਆਂ ਦੇ ਵਿੱਚ ਆਪਾਂ ਪਾ ਦਿੱਤਾ ਦੇਸੀ ਘਿਓ, ਨਾਲ ਮੂਲੀਆਂ ਤੇ ਦਹੀਂ ਦੇ ਵਿੱਚ ਨਮਕ ਪਾਤਾ ਤੇ ਪ੍ਰਸ਼ਾਦੇ ਨਾਲ ਔਲੇ ਦਾ ਅਚਾਰ। ਤੇ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਪਿਆਰਾ ਜਿਹਾ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।